ਅੱਜ ਪ੍ਰਣ ਕਰਦੇ ਹਾਂ ਪ੍ਰਣ ਕਰਦੇ ਹਾਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇਖੋ ਅੱਖਾਂ ਭਰੀਆਂ ਮਨ ਭਰਿਆ ਮੋਤਾ ਕਰਨ ਨੇ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਮੈਂ ਦਸਤਾਰ ਸਜਾਵਾਂਗਾ ਤੇ ਸਹਿਬਜ਼ਾਦੇ ਦੀ ਸਹਿਬਜ਼ਾਦੀਆਂ ਦੀ ਖੁਸ਼ੀਆਂ ਲੈ ਕੇ ਜਾਵਾਂਗਾ ਤੋਂ ਇਹਨਾਂ ਦੇ ਵਾਸਤੇ ਜਿੰਨੇ ਨੌਜਵਾਨ ਖੜੇ ਆ ਇੱਕ ਪ੍ਰੇਰਣਾ ਲਾਓ ਤੇ ਇਹਨਾਂ ਨੂੰ ਖੁਸ਼ੀਆਂ ਦੋ ਜਕਾਰੇ ਦੀ ਬੋਲੇ ਸੋਨੇਹਾ ਇਹਦਾ ਚਿਹਰਾ ਹੁਣ ਦੇਖ ਲਓ ਤੇ 10 ਮਿੰਟ ਮੂੰਹ ਦੇ ਵਿੱਚ ਸਿਮਰਨ ਕਰਦਾ ਪਿਆ ਕਿੰਨੀ ਵੱਡੀ ਗੱਲ ਨਾਲੇ ਦਸਤਾਰ ਚਲਦੇ ਦਸਤਾਰ ਪਾਉਂਦਾ ਪਿਆ ਨਾਲੇ ਮੂੰਹ 'ਚ ਵਾਹਿਗੁਰੂ ਦਾ ਜਾਪ ਕਰ ਰਿਹਾ ਬੋਲੋ ਜਕਾਰ ਬੋਲੇ ਕਰੀ ਸਿੱਧਕ ਨਾ ਜਾਵੇ ਬਹੁਤ ਸੋਹਣੀ ਆਵਾਜ਼ ਆ ਰਹੀ ਤੁਹਾਡੀ ਇਹ ਆਵਾਜ਼ ਭਾਵੇਂ ਕੋਈ ਕਿੱਦਾਂ ਬੋਲਦਾ ਪਰ ਅੰਦਰ ਜਿਹੜੀ ਮਿਠਾਸ ਹੈ ਨਾ ਉਹ ਤੁਹਾਡੇ ਬੋਲਾਂ ਦੇ ਵਿੱਚ ਹੈ ਇਹ ਪਹਿਲੇ ਜਦੋਂ ਦਸਤਾਰ ਸਜਾਈ ਗਈ ਨਾ ਉਦੋਂ ਵੀ ਇਸ ਵੀਰ ਦੇ ਵਾਹਿਗੁਰੂ ਵਾਹਿਗੁਰੂ ਸਿਮਰਨ ਚੱਲਦਾ ਸੀ ਤੇ ਜਦੋਂ ਮੱਥਾ ਦੇਖਿਆ ਉਦੋਂ ਵੀ ਮੂੰਛ ਸਿਮਰਨ ਸੀ ਕੀ ਨਾਮ ਹੈ ਤੁਹਾਡਾ ਜੀ ਅਵਧਾਰ ਸਿੰਘ ਜੀ ਪਹਿਲੀ ਵਾਰੀ ਦਸਤਾਰ ਸਜਾਈ ਪਿੰਡ ਕਿਹੜਾ ਦਾ ਪਿੰਡ ਰਲਾਇ ਜਲਾ ਮਾਨਸਾ ਮਾਨਸਾ ਤੋਂ ਆਏ ਨੇ ਕਿੰਦੀ ਵੱਡੀ ਗੱਲ ਹੈ ਵੀ ਮਾਨਸਾ ਤੋਂ ਆ ਕੇ ਤੇ ਇਥੋਂ ਖੁਸ਼ੀਆਂ ਲੈ ਕੇ ਜਾ ਰਹੇ ਝੋਲੀਆਂ ਭਰ ਕੇ ਜਾ ਰਹੇ ਸਿਰ ਤੇ ਦਸਤਾਰ ਸਜਾ ਕੇ ਜਾ ਰਹੇ ਆ ਜਿਲ੍ਹਾ ਮਾਨਸਾ ਤੋਂ ਆਏ ਸਾਡੇ ਵੀਰ ਤੁਸੀਂ ਬਹੁਤ ਸੋਹਣੇ ਸਾਨੂੰ ਉਦਾਂ ਵੀ ਸੋਹਣੇ ਲੱਗ ਰਹੇ ਹੋ ਪਰ ਆ ਪੱਗ ਜਿਹੜੀ ਬੰਨੀ ਨਾ ਮੇਰੇ ਵੀਰ ਪ੍ਰਗਟ ਸਿੰਘ ਨੇ ਵਟ ਕੱਢ ਦਿੱਤੀ ਇੰਨੀ ਸੋਹਣੀ ਦਸਤਾਰ ਮੱਗਾ ਬੈਦਾ ਆ ਮੁਖਰੇ ਨਾ ਫਤਿਹਗੁਰ ਸਾਹਿਬ ਕਰਿਆ ਨਾ ਨਹੀਂ ਮੱਗਾ ਬੈਦਾ ਠੀਕ ਹੈ ਜੀ ਹਾਂ ਜੀ ਹਾਂ ਫਤਿਹਗੁਰ ਸਾਹਿਬ ਦੀ ਧਰਤੀ ਦੇ ਕਰੇ ਓ ਝੂਠ ਨਹੀਂ ਬੋਲਣਾ ਜੇ ਕਿਹਾ ਜੇ ਸਜਾ ਲਈ ਹੈ ਤਾਂ ਮੁੜ ਕੇ ਘਰ ਜਾ ਕੇ ਨਾ ਸਜਾਓ ਜਾ ਵਾਲ ਕਟਾ ਲਓ ਇਹ ਮਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਮਾਤਾ ਗੁਜਰਕੌਰ ਤੋਂ ਡਰਨਾ ਆਪਾਂ ਨੇ ਉਹਨਾਂ ਦਾ ਪਿਆਰ ਰੱਖਣਾ ਸ਼ਹੀਦਾਂ ਦੇ ਨਾਮ ਦੀਆਂ ਦਸਤਾਰਾਂ ਇਹ ਇਹ ਆਮ ਦਸਤਾਰਾਂ ਦੀ ਸੇਵਾ ਨਹੀਂ ਹੈ ਕਿ ਅਸੀਂ ਆਪਣੇ ਵੱਲੋਂ ਕਰ ਰਹਿਆਂ ਦਾ ਮੇਰੇ ਵੱਲੋਂ ਆ ਜਾਂ ਹੋਰ ਕਿਸੇ ਵੱਲੋਂ ਗਰਮੀਓ ਪਤਾ ਨਹੀਂ ਮੈਂ ਮਰਜ਼ੀ ਜਿਆਦੇ ਖਰਨਾ ਇੱਕ ਬਹੁਤ ਵੱਡਾ ਪਿਆਰਮਾਨ ਚ ਰੱਖਿਓ ਦਸਤਾਰਾਂ ਸਜਾਉਣ ਵਾਲੇ ਕਿ ਇਹ ਦਸਤਾਰ ਤੁਹਾਨੂੰ ਮਿਲੀ ਹੈ ਧੰਨ ਧੰਨ ਬਾਬਾ ਜੋਰਾਵਰ ਸਿੰਘ ਵੱਲੋਂ ਇਹ ਦਸਤਾਰ ਤੁਹਾਨੂੰ ਮਿਲੀ ਹੈ ਧੰਨ ਧੰਨ ਬਾਬਾ ਫਤੇ ਸਿੰਘ ਜੀ ਫਤੇ ਸਿੰਘ ਜੀ ਵੱਲੋਂ ਆਇਆ ਇਹ ਇਹਦਾ ਧਰ ਰੱਖਿਓ ਭੈ ਰੱਖਿਓ ਤੋਂ ਸਾਧ ਸੰਗਤ ਇਸ ਕਰਕੇ ਬੇਨਤੀ ਹੈ ਦਸਤਾਰ ਸਜਾਉਣ ਵਾਲਿਆਂ ਨੂੰ ਕਿ ਮਤਲਬ ਦੀ ਗੱਲ ਨਾ ਰੱਖਿਓ ਮਨ 'ਚ ਸਾਡੇ ਤੋਂ ਨਾ ਡਰਿਓ ਸਿੱਧਾ ਤੋਂ ਡਰਿਓ ਕੋਈ ਨਸ਼ਾ ਨਹੀਂ ਕਰਨਾ ਅਜ ਤੋਂ ਬਾਅਦ ਤੇ ਅੱਜ ਤੋਂ ਬਾਅਦ ਬਾੜ ਨਹੀਂ ਕਟਾਉਣੇ ਤੇ ਅੱਜ ਤੋਂ ਬਾਅਦ ਇਹ ਸਮਝ ਲਓ ਮਨ ਦੇ ਵਿੱਚ ਕਿ ਅਸੀਂ ਇਹ ਦਸਤਾਰ ਫਤਿਹਗੜ੍ਹ ਸਾਹਿਬ ਤੋਂ ਧੰਨ ਧੰਨ ਬਾਬਾ ਫਤੇ ਸਿੰਘ ਦੇ ਕੋਲੋਂ ਲੈ ਕੇ ਆਏ ਆਂ ਬਾਬਾ ਫਤੇ ਸਿੰਘ ਦੀ ਦਿਨਾਂ ਨੂੰ ਦਸਤਾਰ ਦੇਣ ਤੇ ਫਿਰ ਉਹ ਦਸਤਾਰ ਵੀ ਰਾਖੀ ਨਾ ਕਰੇ ਤੇ ਫਿਰ ਉਹ ਮਿੱਟੀ 'ਚ ਰੁੜ ਜਾਂਦਾ ਇਸ ਕਰਕੇ ਸ਼ਹੀਦਾਂ ਦਾ ਡਰ ਰੱਖਣਾ ਮਨ 'ਚ ਸ਼ਹੀਦਾਂ ਦਾ ਭੈ ਰੱਖਣਾ ਜਿਨ੍ਹਾਂ ਨੇ ਸਾਡੀ ਖਾਤਰ ਛੋਟੀਆਂ-ਛੋਟੀਆਂ ਉਮਰਾਂ ਦੇ ਵਿੱਚ ਆਪਣੇ ਆਪ ਨੂੰ ਨੀਂਆ ਜਿਹਾ ਜਨਾਇਆ ਇਹ ਦਸਤਾਰ ਦੀ ਖਾਤਰ ਹੀ ਸੀ ਉਸ ਵੇਲੇ ਦਸਤਾਰ ਉਹ ਛੱਡ ਦਿੰਦੇ ਉਹਨਾਂ ਨੂੰ ਪੈਸਾ ਵੀ ਬਥੇਰਾ ਮਿਲਦਾ ਸੀ ਹੌਦੇ ਮਿਲਦੇ ਸੀ ਦੇਗਮਾ ਮਿਲਦੀਆਂ ਸੀ ਉਹਨਾਂ ਨੇ ਸਭ ਕੁਝ ਅੱਦੂਰ ਲੇਕਿਨ ਦਸਤਾਰ ਨਹੀਂ ਛੱਡੀ ਸਿੱਖੀ ਨਹੀਂ ਛੱਡੀ ਇਸ ਕਰਕੇ ਜਿਹੜੇ ਦਸਤਾਰਾਂ ਲੈਣ ਦੇ ਬਣਾਉਣ ਦੇ ਲਾਈਨਾਂ ਦੇ ਵਿੱਚ ਖੜੇ ਨੇ ਉਹ ਜਦੋਂ ਕਿ ਆਪਣੇ ਮਨ ਨੂੰ ਪੁੱਛਣ ਕਿ ਸਾਇ ਅਸੀਂ ਸਦਾ ਵਾਸਤੇ ਬਨ ਰਹੇ ਆ ਕਿ ਅਦਿ ਸਰਵ ਦਿਖਾਉਣ ਵਾਸਤੇ ਬਨ ਰਹੇ ਆ ਜੇਰਾ ਨੇ ਦਸਤਾਰ ਸਜਾਉਣੀ ਹੈ ਕਈਆਂ ਨੇ ਕੰਨਾਂ ਦੇ ਵਿੱਚ ਵਾਲੀਆਂ ਪਾਈਆਂ ਲਾ ਦੋ ਜੇ ਸਜਾਉਣੀ ਆ ਤੇ ਇਸ ਕਰਕੇ ਕੰਨਾਂ 'ਚੋਂ ਮੁਰਕੀਆਂ ਪਾ ਕੇ ਦਸਤਾਰ ਨਹੀਂ ਹੁੰਦੀ ਜਾਂ ਦਸਤਾਰ ਹੁੰਦੀ ਹੈ ਜਾਂ ਮੁਰਕੀਆਂ ਹੁੰਦੀਆਂ ਨੇ ਇਹ ਵਾਲੀਆਂ ਪਾਈਆਂ ਵਾਲੀਆਂ ਬੀਬੀਆਂ ਨੇ ਦਿੱਤੀਆਂ ਰੱਬ ਨੇ ਗੁਰੂ ਨੇ ਪ੍ਰਮਾਤਮਾ ਨੇ ਉਹਨਾਂ ਵਾਸਤੇ ਇਹ ਸਜਾਵਟ ਹੈ ਜਿਹੜੇ ਮੁੰਡੇ ਪਾ ਲੈਂਦੇ ਨੇ ਇਸ ਕਰਕੇ ਮੁੰਡਿਆਂ ਨੂੰ ਬੇਨਤੀ ਹੈ ਕਿ ਅਰਦਾਸ ਕਰਿਆ ਕਰੋ ਕਿ ਮਹਾਰਾਜ ਸਾਨੂੰ ਮਨੁੱਖਾ ਜਾਮਾ ਮਰਦ ਦਾ ਮਰਦ ਬਣਾਇਆ ਸਾਨੂੰ ਮਰਦ ਬਣਾ ਕੇ ਰੱਖਿਓ। ਸੋ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਵਾਲੀਆਂ ਨਹੀਂ ਪਾਉਣੀਆਂ ਅੰਨਾਂ ਦੇ ਵਿੱਚ ਮੁਰਗੀਆਂ ਨਹੀਂ ਪਾਉਣੀਆਂ ਸਰਦਾਰ ਬਣਨਾ ਹੈ ਸਰਦਾਰ ਸਿੰਘ ਸਰਦਾਰ ਬਣਨਾ ਹੈ। ਬੇਨਤੀ ਪਰਵਾਨ ਕਰਨਾ ਕਿ ਹਜੇ ਤੱਕ ਵੀ ਆਪਣੇ ਮਨਾਂ ਨੂੰ ਪੁੱਛੋ ਕਿ ਅਸੀਂ ਪੱਕੇ ਆ ਜਿਨਾਂ ਕਿ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਭਾਈ ਗੁਰਪ੍ਰੀਤ ਸਿੰਘ ਨੂੰ ਸਾਰੇ ਜਥੇ ਨੂੰ ਉਹ ਤਾਂ ਕਰ ਰਹੇ ਨੇ ਦਸਤਾਰਾਂ ਲਿਆਂਦੀਆਂ 400 ਮੀਟਰ ਕਪੜਾ ਲਿਆਂਦਾ ਤੇ ਖਰਚਾ ਕਰਿਆ ਕਿਸੇ ਕੋ ਕੋਈ ਗਰਾਈ ਨਹੀਂ ਕੀਤੀ ਕਿਸੇ ਕੋਲੋਂ ਕੋਈ ਤੁਹਾਡੇ ਕੋਲੋਂ ਦਸਤਾਰਾਂ ਬਣਾਉਣ ਵਾਲਿਆਂ ਨੂੰ ਬੇਨਤੀ ਹੈ ਕਿਸੇ ਨੂੰ ਕੋਈ ਇੱਕ ਪੈਸਾ ਨਹੀਂ ਦੇਣਾ ਕੋਈ ਮੰਗੇ ਵੀ ਤਾਂ ਵੀ ਨਹੀਂ ਹੈ ਤੇ ਬਰਨਣ ਵਾਲੇ ਵੀ ਜਿਹੜੇ ਜੱਜ ਸਾਹਿਬ ਹੈ ਇਹ ਵੀ ਮਹਾਨ ਸੇਵਾ ਨਿਭਾ ਰਹੇ ਨੇ ਕੋਈ ਇਹਨਾਂ ਨੇ ਕੋਈ ਸਾਡੇ ਕੋਲੋਂ ਕੋਈ ਕਰਾਇਆ ਨਹੀਂ ਲੈਣਾ ਕਿੰਨੀ ਕਿੰਨੀ ਦੂਰੋਂ ਆਏ ਨੇ ਇਸ ਕਰਕੇ ਜੇ ਇਹ ਦਸਤਾਰ ਬਣਾਉਣ ਦਾ ਉبرਾਲਾ ਜਥੇ ਉਹ ਜਥੇ ਨੇ ਕੀਤਾ ਹੈ ਤੇ ਇਹਦਾ ਸਤਿਕਾਰ ਰੱਖਿਓ ਮਨ ਦੇ ਵਿੱਚ ਮਾਨ ਦੇ ਭਾਵਨੀ ਰੱਖਿਓ ਇਹ ਬਖਸ਼ਿ ਤੁਹਾਨੂੰ ਬਾਬਾ ਜਵਰਾਵਰ ਸਿੰਘ ਬਾਬਾ ਫਤਿਹ ਸਿੰਘ ਦੀ ਮਿਲੀ ਹੈ ਇਹ ਬਖਸ਼ੇ ਜਿਹੜੀ ਮਾਤਾ ਗੁਜਰਕੌਰ ਦੀ ਮਿਲੀ ਹੈ ਹਮੇਸ਼ਾ ਦਸਤਾਰ ਨੂੰ ਮੱਥਾ ਟੇਕ ਕੇ ਨਮਸਕਾਰ ਕਰਕੇ ਸਿਰ ਤੇ ਬੰਨਣੀ ਹੈ ਬੇਨਤੀ ਪਰਵਾਰ ਕਰਿਓ ਜਿਹੜੇ ਦਸਾਰਾ ਬਨ ਰਹੇ ਨੇ ਤਾਂ ਜਿਹੜੇ ਬਣਾ ਰਹੇ ਨੇ ਤੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਕਿ ਸਦਾ ਹੀ ਅਸੀਂ ਸਰਦਾਰ ਬਣ ਕੇ ਰਹਿਣ ਚੜ੍ਹਦੀ ਕਲਾ ਵਾਸਤੇ ਜਗਾਰਾ ਬੋਲੋ ਬੋਲੇ ਈਸ਼ ਉਹਨੇ ਹਾਲ ਦੀ ਦਸਤਾਰਾ ਬਣਾਉਣ ਵਾਲਿਆਂ ਦੀ ਜੜ ਦੀ ਕਲਾ ਦੀ ਅਰਦਾਸ ਵੀ ਕਰਦੇ ਆ ਤੇ ਜਕਾਰਾ ਬੋਲੇ ਇਹ ਜਕਾਰਾ ਬਾਜਾਂ ਵਾਲੇ ਦੀ ਬਖਸ਼ਿਸ਼ ਹੈ ਜਕਾਰੇ ਦੀ ਇਲਾਜ ਰੱਖਿਓ ਮੈਂ ਬਾਰ ਬਾਰ ਇਹ ਗੱਲ ਕਹਿਣਾ ਕਿ ਇਹ ਨਹੀਂ ਆ ਕਿ ਇਹ ਦਸਤਾਰਾ ਜਾ ਕੇ ਤੁਹਾਡੋ ਕੋਚਾ ਬਣਾ ਲਓ ਜਾ ਕੇ ਸਾਈਕਲ ਸਾਫ ਕਰੋ ਸਕੂਟਰ ਸਾਫ ਕਰੋ ਇਹ ਨਹੀਂ ਕੰਮ ਕਰਨਾ ਇਹਨਾਂ ਦਸਤਾਰਾਂ ਦੇ ਨਾਲ ਇਹ ਦਰਗਾਹੀ ਬਖਸ਼ਿਸ਼ ਹੈ ਬਾਜਾਂ ਵਾਲੇ ਨੇ ਇਹਨਾਂ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਸ਼ਹੀਦ ਕਰਾ ਕੇ ਇਹ ਦਸਤਾਰਾਂ ਸਾਨੂੰ ਦਿੱਤੀਆਂ ਨੇ ਗੁਰੂਆਂ ਨੇ ਤਤੀਆਂ ਕਵੀਆਂ ਦੇ ਬਹਿ ਕੇ ਇਹ ਸਰਦਾਰੀਆਂ ਸਾਡੇ ਵਾਸਤੇ ਬਣਾਈਆਂ ਨੇ ਇਸ ਕਰਕੇ ਸਤਿਗੁਰਾਂ ਦੇ ਤੈ ਭਾਵਨੀ ਦੇ ਵਿੱਚ ਰਹਿ ਕੇ ਇਹ ਦਸਤਾਰ ਦਾ ਸਤਕਾਰ ਕਰਨਾ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਫੇਰ ਮੈਂ ਜਗਾਰਾ ਬੋਲ ਰਹਾ ਹਾਂ ਬੋਲ ਸੋਨ ਹੋ ਸਤਿ ਸ੍ਰੀ ਅਕਾਲ ਸਾਰੇ 200 ਦਸਤਾਰ ਸਾਡੇ ਜੱਜ ਸਹਿਬਾਨ 200 ਦਸਤਾਰ ਹੁਣ ਤੱਕ ਬਨ ਚੁੱਕੇ ਨੇ ਬੋਲੇ ਈਸੋ ਨਿਹਾਲ ਸਕੀਆ ਕਾਲ ਜਿੰਨਾ ਹੋ ਸਕਿਆ ਗੁਰੂ ਦੀ ਕਿਰਪਾ ਨਾਲ ਸਿੱਧਾਂ ਦੀ ਰਹਿਮਤ ਨਾਲ ਸ਼ਾਮ ਤੱਕ ਕਰਾਂਗੇ ਜਿੰਨਾ ਉਪਰਾਲਾ ਗੁਰੂ ਜੀ ਨੇ ਸਾਨੂੰ ਬਖਸ਼ਿਆ ਤੇ ਇਸ ਉਪਰਾਲੇ ਦਾ ਸਤਿਕਾਰ ਕਰਨਾ ਤੋਂ ਦਸਤਾਰਾਂ ਵਾਲੇ ਬਾਹਾਂ ਖੜੀਆਂ ਕਰਕੇ ਆਪਣਾ ਆਪ ਜਿਨ੍ਹਾਂ ਨੇ ਬਣਾਈਆਂ ਨੇ ਇਹ ਪ੍ਰਣ ਕਰੋ ਜਗਾਰੇ ਦੇ ਨਾਲ ਅਦੇਗੜ ਸਾਹਿਬ ਦੀ ਧਰਤੀ ਨਾਲ ਪ੍ਰਣ ਕਰੋ ਕਿ ਅਸੀਂ ਦਸਤਾਰਾ ਮੰਨਣ ਦੇ ਪੱਕੇ ਰਾਵਾਂਗੇ ਬੋਲੇ ਈਸਾਨਾ ਸਾਡੀ ਸ੍ਰੀ ਅਕਾਲ ਬੋਲੇ ਈਸਾਨਾ ਸਾਡੀ ਸ੍ਰੀ ਅਕਾਲ ਜੱਜੀ ਸਾਹਿਬਾ ਨੰਦਾ ਵੀ ਧੰਨਵਾਦੀਆਂ ਤੇ ਜੇ ਨੌਜਵਾਨ ਜਸਦੀ ਦਾ ਵੀ ਮੈਂ ਧੰਨਵਾਦੀਆਂ ਭਾਈ ਗੁਰਪ੍ਰੀਤ ਸਿੰਘ ਮਨੀ ਭਾਈ ਗੁਰਕ੍ਰਿਪਾਲ ਸਿੰਘ ਜਸਮੀਤ ਸਿੰਘ ਦੀ ਜਗਦੀਪ ਸਿੰਘ ਦੀ ਹਰਪਾਲ ਸਿੰਘ ਦੀ ਇਹ ਸਾਰਿਆਂ ਨੇ ਰਲ ਕੇ ਉਪਰਾਲੇ ਕੀਤੇ ਨੇ ਸਾਰੇ ਹੀ ਨੌਜਵਾਨਾਂ ਦਾ ਮੈਂ ਧੰਨਵਾਦੀ ਹਾਂ ਕਿ ਹਰਪ੍ਰੀਤ ਸਿੰਘ ਕੈਨੇਡਾ ਦੇ ਵਿੱਚੋਂ ਬੈਠ ਕੇ ਇਹ ਸਾਰਾ ਉਪਰਾਲਾ ਕਰ ਰਹੇ ਨੇ ਕਰਵਾ ਰਹੇ ਨੇ ਤੋ ਆਓ ਅਗਲਾ ਪ੍ਰੋਗਰਾਮ ਭਾਈ ਗੁਰਪ੍ਰੀਤ ਸਿੰਘ ਦੇ ਕੋਲੋਂ ਸਰਵਣ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ